ਬਜਟ ਨੂੰ ਲੈ ਕੇ ਵਿਰੋਧੀ ਸਵਾਲ ਚੁੱਕ ਰਹੇ ਨੇ, ਖਾਸ ਕਰਕੇ ਹਰਸਿਮਰਤ ਕੌਰ ਬਾਦਲ, ਬਜਟ ਨੂੰ ਲੈ ਕੇ ਜੀ ਵੀ ਪੰਜਾਬ ਦੇ
ਨਹੀਂ, ਅੱਜ ਜਲਿਆਂਵਾਲਾ ਬਾਗ ਜੀ, ਪਲੀਜ਼। ਇਹ ਅਸੀਂ ਸ਼ਹੀਦਾਂ ਦੀ ਭੂਮੀ ਤੇ ਬੈਠੇ ਆ
ਪੋਲਿਟਿਕਸ ਹੈ, ਤੁਸੀਂ ਸਵਾਲ ਜਵਾਬ ਦੇ ਦਿਓ ਜੀ।
ਮਲਕ ਜੀ, ਮਲਕ ਜੀ, ਇੱਕ ਸਵਾਲ ਹੈਗਾ ਮੇਰਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਜਿਹੜਾ ਹੈਗਾ ਇੰਗਲੈਂਡ 'ਚ ਪਿਆ, ਉਹਦੀ ਵਾਪਸੀ ਲਈ ਕੋਈ ਤੁਹਾਡੀ ਸਰਕਾਰ ਕਰੇਗੀ?
ਅੱਜ, ਸ਼ਹੀਦਾਂ ਦੇ। ਹਾਂਜੀ ਜੀ,
ਕੋਈ ਕਦਮ ਚੁੱਕ ਰਹੀ ਹੈ ਜੀ?
ਡੈਫੀਨੇਟਲੀ। ਮੋਦੀ ਜੀ ਇੱਕ ਰਾਸ਼ਟਰ ਭਗਤ ਨੇ। ਜਿੰਨਾ ਕੁਝ ਇਤਿਹਾਸ ਨਾਲ ਛੇੜਛਾੜ ਹੋਈ ਹੈ, ਉਹ ਸਟੈਪ ਬਾਈ ਸਟੈਪ ਮੋਦੀ ਜੀ ਜਿਹੜੇ ਨੇ ਸੁਧਾਰ ਕਰਦੇ ਪਏ ਨੇ। ਸੋ ਇਹਦੇ ਬਾਰੇ ਵੀ ਪ੍ਰਯਾਸ ਕਰਾਂਗੇ। ਮੈਂ ਵੀ ਉਹਨਾਂ ਨੂੰ ਇਹ ਨਿਵੇਦਨ ਕਰਾਂਗਾ ਇਸ ਬਾਰੇ ਲਿਖ ਕੇ।
ਮਲਿਕ ਸਾਹਿਬ, ਇੱਕ ਦੋ ਗੈਲਰੀਆਂ ਵੀ ਰਿਪੇਅਰ ਹੋਣ ਵਾਲੀਆਂ, ਜਿਸ ਤਰ੍ਹਾਂ ਕਿ ਸਾਹਮਣੇ ਲਾਈਟ ਹੈ।
ਐਸਾ ਹੈ ਵਿਸ਼ਾਲ ਜੀ ਕਿ ਇੱਕ ਤੇ ਹਰ 6 ਮਹੀਨੇ ਬਾਅਦ ਅਸੀਂ ਪੇਂਟਿੰਗ ਕਰਾਉਂਦੇ ਹਾਂ ਇੱਥੇ, ਮੇਨਟੇਨੈਂਸ ਚੱਲਦੀ ਰਹਿੰਦੀ ਹੈ ਜੀ, ਕਿਉਂਕਿ ਮੇਨਟੇਨੈਂਸ ਇੱਕ ਰੈਗੂਲਰ ਪ੍ਰੋਸੈਸ ਹੈ। ਇਸ ਵੇਲੇ ਵੀ ਅਸੀਂ ਜਿਹੜਾ ਵੁੱਡ ਵਰਕ ਹੈ, ਉਹਨੂੰ ਦੀਮਕ ਲੱਗ ਗਿਆ ਸੀ, ਅਸੀਂ ਠੀਕ ਕਰਵਾ ਰਹੇ ਹਾਂ। ਏਅਰ ਕੰਡੀਸ਼ਨ ਸਾਰੇ ਚੱਲ ਰਹੇ ਨੇ। ਇਸੇ ਤਰ੍ਹਾਂ ਗੈਲਰੀਜ਼ ਨੂੰ ਵੀ ਅਸੀਂ ਠੀਕ ਕਰਵਾਇਆ। ਮੁਖਰਜੀ ਸਾਹਿਬ, ਕੁਝ ਗੈਲਰੀਜ਼ ਮੇਂ ਪ੍ਰੋਬਲਮ ਹੈ?
नहीं, वो थोड़ा बहुत है जी, चल रहा है काम, it is in process.
ਉਹ ਐਸਾ ਹੈ ਕਿ ਤੁਸੀਂ ਹੁਣ ਨਾਲ ਦੇਖੋਗੇ, ਇਹ ਮੇਨਟੇਨੈਂਸ ਜਿੱਦਾਂ ਘਰ ਦੇ ਵਿੱਚ ਮੇਨਟੇਨੈਂਸ ਹੁੰਦੀ ਹੈ, ਉਹ ਰੈਗੂਲਰ ਚੱਲ ਰਹੀ ਹੈ ਔਰ ਪੇਂਟਿੰਗ ਵੀ ਚੱਲ ਰਹੀ ਹੈ। ਹਰ 6 ਮਹੀਨੇ ਬਾਅਦ ਅਸੀਂ ਇਹਦੀ ਪੇਂਟਿੰਗ ਜਿਹੜੀ ਹੈ ਉਹ ਕਰਵਾਉਂਦੇ ਹਾਂ। ਆਓ ਤੁਹਾਨੂੰ ਦਿਖਾਈਏ।
सर, जहाँ पे शहीदी स्मारक बना है, वहाँ पर मैक्सिमम जो लोग आते हैं वो फोटो क्लिकिंग प्रेफर करते हैं, ना कि बच्चों को बताना। तो ये नहीं, लाइट एंड साउंड नहीं, जहाँ पे Lily pond बना हुआ उसके पास जो शहीदी स्मारक है, वहाँ पर
नहीं, हमने जो light and sound show 3D।
Memorial.
Maximum लोग फोटो क्लिकिंग प्रेफर करते हैं, ना कि उनको श्रद्धांजलि देना या उनके आगे हाथ जोड़ना। तो ये जब हम देखते हैं तो बड़ा दुख लगता है कि यार ये
ਮਤਲਬ ਇਹਨਾਂ ਦਾ ਕਹਿਣ ਦਾ ਮਤਲਬ ਹੈ ਉਹ ਇੱਥੇ ਗਾਈਡ ਹੈਗਾ
ਨਹੀਂ, ਮੇਰਾ
एक गाइड होना चाहिए,
ਕੋਈ?
ਐਸੇ
गाइड होना।
ਗਾਈਡ ਹੈ ਇੱਥੇ?
ਹੈ, ਕਿੱਥੇ ਨੇ ਗਾਈਡ ਸਾਡੇ? ਖੜੇ ਤੇ ਆ।
ਗਾਈਡ ਕਿੰਨੇ ਹੈਗੇ ਇੱਥੇ?
ਦੀਪਕ।
ਇਸ ਤਰ੍ਹਾਂ ਹੈ ਕਿ ਇੱਕ ਤੇ ਅਸੀਂ ਇੱਥੇ ਗਾਈਡਸ ਰੱਖੇ ਨੇ, ਇਹ ਗਾਈਡ ਨੇ, ਔਰ ਇਹ ਮੈਂ ਨਿਰਦੇਸ਼ ਦਿੱਤੇ ਨੇ ਆਪਣਾ ਜਿਹੜੇ ਇੱਥੋਂ ਦੇ ਸਾਰਾ ਕੰਮ ਦੇਖਦੇ ਨੇ, ਮੁਖਰਜੀ ਸਾਹਿਬ ਸਾਡੇ ਨਾਲ ਬੈਠੇ ਨੇ। ਇਹਨਾਂ ਨੇ ਸਾਰੀ ਉਮਰ ਸਮਰਪਿਤ ਕੀਤੀ ਹੈ ਮੁਖਰਜੀ ਸਾਹਿਬ ਨੇ ਇਸ ਸਮਾਰਕ ਦੀ ਦੇਖ ਰੇਖ ਲਈ, ਔਰ ਮੇਰੀ ਇਹਨਾਂ ਨਾਲ ਚਰਚਾ ਹੋ ਰਹੀ ਸੀ ਕਿ ਗਾਈਡਸ ਵਧਾਏ ਜਾਣ। Already we discussed about this
हाँ जी, हाँ जी,
ਕਿੰਨੇ ਗਾਈਡ ਹੈਗੇ?
guides.
फिलहाल एक ही है जी।
I have already discussed, ਨਹੀਂ ਆਹੂਜਾ ਸਾਹਿਬ, ਨਹੀਂ, you are right.
guide ਇੱਕ ਲੱਖਾਂ ਦੀ ਗਿਣਤੀ ਜਾਂਦੇ ਆ guide.
I have already discussed with him that we should increase the number of guides here so that they should just convey the people regarding the massacre which happened.
100 plus years before.
And sir, don't you think that a rule should make that photo clicking should not be there in front of that Shaheedi Smarak?
ਨਹੀਂ, no, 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 we are not to restrict anybody, but ਮੈਂ ਜੋ ਦੇਖਿਆ ਕਿ ਉੱਥੇ ਹੱਥ ਸਭ ਜੋੜਦੇ ਨੇ, ਮੈਂ ਵੀ ਜੋੜਨਾ, ਮੈਂ ਵੀ ਰੀਤ ਦੇਣਾ। ਜਿਹੜੇ ਨਹੀਂ ਜੋੜਦੇ, ਉਹਨਾਂ ਨੂੰ ਥੋੜਾ ਜਿਹਾ ਅਸੀਂ ਪ੍ਰੇਰਿਤ ਕਰਾਂਗੇ। ਆਹ ਤੁਹਾਨੂੰ ਮੈਂ
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.